ਬੀਜੇਪੀ ਸਰਕਾਰ ਮੁਰਦਾਬਾਦ।
ਤੇ ਸਾਡੇ ਸੂਬੇ ਦੇ ਵਿੱਚ ਮਨਰੇਗਾ ਜਿਹੜੀ ਆ ਟੋਟਲੀ ਬੰਦ ਹੋਣ ਜਾ ਰਹੀ ਆ ਔਰ ਗਰੀਬ ਲੋਕ ਜਿਨ੍ਹਾਂ ਦੇ ਚੁੱਲ੍ਹੇ ਹੀ ਮਨਰੇਗਾ ਦੀਆਂ ਦਿਹਾੜੀਆਂ ਤੋਂ ਚੱਲਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਇਹ ਜਿਹੜੀ ਦੀਵੇ ਆ ਉਹ ਬੁਝਾਉਣ ਜਾ ਰਹੀ ਆ ਸੈਂਟਰ ਸਰਕਾਰ।
ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ। ਆ ਕੀ ਹੋਇਆ, ਆ ਕੀ ਹੋਇਆ?
ਉਹ ਸੈਂਟਰ ਸਰਕਾਰ ਜਿਹੜੀ ਭਾਜਪਾ ਦੀ ਆ, ਇਹ ਲਗਾਤਾਰ ਸੂਬਿਆਂ ਦੇ ਨਾਲ ਵਿਤਕਰਾ ਵੀ ਕਰ ਰਹੀ ਆ ਤੇ ਗਰੀਬਾਂ ਦਾ ਸ਼ੋਸ਼ਣ ਕਰ ਰਹੀ ਆ, ਜਿਹਦੇ ਅੱਜ ਜਿਹੜੀ ਮਨਰੇਗਾ ਸਕੀਮ ਜਿਹੜੀ ਆ ਇੰਨੇ ਸਾਲਾਂ ਤੋਂ ਕਾਂਗਰਸ ਪਾਰਟੀ ਨੇ ਚਲਾਈ ਹੋਈ ਸੀ, ਅੱਜ ਉਹਦਾ ਇੱਕ ਪਹਿਲਾਂ ਤੇ ਨਾਂ ਬਦਲ ਰਹੇ ਆ ਔਰ ਕਰੋੜਾਂ ਰੁਪਈਆ ਖਰਚ ਕੇ ਉਹਦਾ ਨਾਂ ਬਦਲਿਆ ਔਰ ਨਾਲ ਇਹ ਵੀ ਕਰਤਾ ਕਿ ਚਾਲੀ ਪਰਸੈਂਟ ਜਿਹੜਾ ਸੂਬੇ ਆ ਉਹ ਪਹਿਲਾਂ ਪੈਸੇ ਦੇਣਗੇ ਤੇ ਤਾਂ ਜਿਹੜੀ ਮਨਰੇਗਾ ਸਕੀਮ ਉੱਥੇ ਆਏਗੀ। ਜਿਵੇਂ ਪੰਜਾਬ ਆ, ਚਾਰ ਲੱਖ ਦਾ ਕਰਜ਼ਾ ਜਿਹੜਾ ਆਲਰੇਡੀ ਸਾਡੇ ਪੰਜਾਬ ਸਰਕਾਰ ਦੇ ਸਿਰ ਤੇ ਆ ਤੇ ਚਾਲੀ ਪਰਸੈਂਟ ਇਹਨਾਂ ਦੇ ਨਹੀਂ ਸਕਣਾ ਤੇ ਸਾਡੇ ਸੂਬੇ ਦੇ ਵਿੱਚ ਮਨਰੇਗਾ ਜਿਹੜੀ ਆ ਟੋਟਲੀ ਬੰਦ ਹੋਣ ਜਾ ਰਹੀ ਆ ਔਰ ਗਰੀਬ ਲੋਕ ਜਿਨ੍ਹਾਂ ਦੇ ਚੁੱਲ੍ਹੇ ਹੀ ਮਨਰੇਗਾ ਦੀਆਂ ਦਿਹਾੜੀਆਂ ਤੋਂ ਚੱਲਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਇਹ ਜਿਹੜੀ ਦੀਵੇ ਆ ਉਹ ਬੁਝਾਉਣ ਜਾ ਰਹੀ ਆ ਸੈਂਟਰ ਸਰਕਾਰ, ਉਹਨਾਂ ਦੀ ਰੋਟੀ ਬੰਦ ਕਰਨ ਜਾ ਰਹੀ ਆ। ਔਰ ਉਹਦੇ ਨਾਲ ਨਾਲ ਜਿਹੜੇ ਪਿਛਲੇ ਸਤਾਰਾਂ ਸਾਲਾਂ ਤੋਂ ਜਿਹੜੇ ਮਨਰੇਗਾ ਦੇ ਇਹਨਾਂ ਨੇ ਕੱਚੇ ਮੁਲਾਜ਼ਮ ਰੱਖੇ ਹੋਏ ਆ, ਉਹ ਕੱਚੇ ਮੁਲਾਜ਼ਮ ਸਤਾਰਾਂ ਸਾਲਾਂ ਤੋਂ ਮਨਰੇਗਾ ਦੇ ਵਿੱਚ ਕੰਮ ਕਰ ਰਹੇ ਆ ਸਰਕਾਰ ਦੇ ਨਾਲ। ਜਿੱਥੇ ਮਨਰੇਗਾ ਬੰਦ ਹੋਊਗੀ, ਉਹਨਾਂ ਦਾ ਵੀ ਜਿਹੜਾ ਮੁਲਾਜ਼ਮਾਂ ਦਾ ਵੀ ਜਿਹੜਾ ਨੁਕਸਾਨ ਹੋਊਗਾ, ਜਿਹੜੇ ਸਤਾਰਾਂ ਸਾਲਾਂ ਤੋਂ ਸਰਕਾਰ ਨਾਲ ਸੇਵਾ ਦੇ ਰਹੇ ਆ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਵੀ। ਸੋ ਇਸ ਕਰਕੇ ਜਿਹੜੀ ਸੈਂਟਰ ਸਰਕਾਰ ਆ, ਇਹਨੂੰ ਨੀਂਦ ਤੋਂ ਜਾਗਣਾ ਚਾਹੀਦਾ ਆ। ਨਾਂ ਬਦਲਣ ਨਾਲ ਕੁਝ ਨਹੀਂ ਹੁੰਦਾ ਕਿ ਤੁਸੀਂ ਗੁਰੂ ਮਹਾਰਾਜ ਦਾ ਨਾਂ ਰੱਖ ਲਓ, ਤੁਸੀਂ ਆਪਦੇ ਕਿਸੇ ਹੋਰ ਦਾ ਨਾਂ ਰੱਖ ਲਓ, ਨਾਂ ਬਦਲਣਾ ਨਹੀਂ ਕੁਝ ਹੋਣਾ। ਕੰਮ ਪ੍ਰੈਕਟੀਕਲੀ ਕੰਮ ਕਰਕੇ ਦੱਸੋ। ਇਹ ਸਾਡੀ ਸਮੁੱਚੇ ਜ਼ਿਲ੍ਹੇ ਵੱਲੋਂ ਅੱਜ ਜਿਹੜੀ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ ਸੀਗਾ, ਇਹ ਸੈਂਟਰ ਸਰਕਾਰ ਦੇ ਖਿਲਾਫ ਅਸੀਂ ਜਿਹੜਾ ਧਰਨਾ ਲਾ ਰਹੇ ਹਾਂ। ਸਾਡੀ ਮੰਗ ਹੈ ਕਿ ਮਨਰੇਗਾ ਐਜ਼ it is ਜਿਵੇਂ ਚੱਲਦੀ ਸੀ ਉਹਨੂੰ ਉੱਦਾਂ ਚਲਾਇਆ ਜਾਵੇ, ਉਹਦਾ ਨਾਂ ਵੀ ਨਾ ਬਦਲਿਆ ਜਾਵੇ ਔਰ ਮਨਰੇਗਾ ਜਿਹੜੀ ਜਿਵੇਂ ਪਿੱਛੋਂ ਕੰਮ ਚੱਲ ਰਿਹਾ ਸੀਗਾ, ਸਾਰੇ ਗਰੀਬਾਂ ਦੇ ਘਰ ਚੱਲ ਰਹੇ ਸੀ, ਉੱਦਾਂ ਹੀ ਚਲਾਏ ਜਾਣ। ਜਿਸ ਤਰੀਕੇ ਦੇ ਨਾਲ ਭਾਜਪਾ ਪਹਿਲਾਂ ਕਿਸਾਨੀ ਨੂੰ ਖਤਮ ਕੀਤਾ, ਹੁਣ ਮਜ਼ਦੂਰਾਂ ਤੱਕ ਵੀ ਪਹੁੰਚ ਗਏ, ਵਪਾਰੀ ਵੀ ਖਤਮ ਨੇ ਔਰ ਹੁਣ ਮਜ਼ਦੂਰਾਂ ਦੇ ਘਰਾਂ ਤੱਕ ਵੀ ਪਹੁੰਚ ਗਏ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਭਾਜਪਾ ਹਮੇਸ਼ਾ ਹੀ ਜਿੱਥੇ ਪੰਜਾਬ ਨਾਲ ਤੇ ਵਿਤਕਰਾ ਕਰਦੀ ਸੀ, ਹੁਣ ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਗਰੀਬਾਂ ਨੂੰ ਮਾਰਨ ਤੇ ਤੁਲੀ ਹੋਈ ਆ। ਆਲਰੇਡੀ ਅਡਾਨੀਆਂ ਅੰਬਾਨੀਆਂ ਨੂੰ ਸਾਰਾ ਕੁਝ ਅਸੀਂ ਵੇਚ ਚੁੱਕੇ ਆ, ਚਾਹੇ ਉਹ ਏਅਰਪੋਰਟਾਂ ਦੀ ਗੱਲ ਹੋਵੇ, ਚਾਹੇ ਉਹ ਏਅਰਲਾਈਨਾਂ ਦੀ ਗੱਲ ਹੋਵੇ। ਤੇ ਹੁਣ ਤੁਸੀਂ ਗਰੀਬਾਂ ਦੇ ਘਰਾਂ ਤੱਕ ਵੀ ਜਿਹੜਾ ਖਤਮ ਕਰਕੇ ਤੇ ਸਾਰਾ ਹੀ ਜਿਹੜਾ ਕੰਮ ਹੈ ਇਹ ਜਿਹੜੇ ਸਰਮਾਏਦਾਰਾਂ ਦੇ ਹੱਥਾਂ 'ਚ ਦੇਣਾ ਚਾਹੁੰਦੇ ਨੇ। ਸੋ ਇਸ ਕਰਕੇ ਬੜੀ ਮੰਦਭਾਗੀ ਗੱਲ ਆ ਕਿ ਜਿਹੜਾ ਮਨਰੇਗਾ ਨੂੰ ਇਹ ਖਤਮ ਕਰਨ ਜਾ ਰਹੇ ਆ। ਕਰਨ ਕਾਹਦਾ ਜਾ ਰਹੇ? ਉਹਨਾਂ ਤੇ ਕਰਤਾ ਕਿ ਜਿੱਥੇ ਇੰਨੇ ਕਰੋੜਾਂ ਲੋਕ ਮਨਰੇਗਾ 'ਚ ਕੰਮ ਕਰਦੇ ਆ, ਮੇਰੇ ਕੋਲ ਸਤਾਈ ਕਰੋੜ ਦੇ ਲਾਗੇ ਮੈਂ ਫਿਗਰ ਪੜ੍ਹ ਰਿਹਾ ਸੀਗਾ ਜਿਹੜੇ ਮਨਰੇਗਾ 'ਚ ਕੰਮ ਕਰਦੇ, ਔਰ ਮੈਂ ਛੇ ਘੰਟੇ ਦੇ ਅੰਦਰ ਅੰਦਰ ਇਹਦੇ ਤੇ ਬਹਿਸ ਕਰਕੇ ਤੇ ਰਾਤ ਬਾਰਾਂ ਵਜੇ ਇਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਇਹ ਬਿੱਲ ਜਿਹੜਾ ਪਾਸ ਕਰਤਾ ਆ। ਸੋ ਨਾਂ ਰੱਖਤਾ ਬੀਬੀ ਜੀ ਰਾਮ ਜੀ। ਸੋ ਇਸ ਕਰਕੇ ਹਰ ਗੱਲ ਦੇ ਵਿੱਚ ਰੱਬ ਦਾ ਨਾਂ ਲਿਆਉਣਾ, ਉਹਨੂੰ ਰਿਲੀਜੀਅਸ ਬੇਸਿਸ ਦੇ ਉੱਤੇ ਟੱਚ ਕਰਨਾ, ਧਾਰਮਿਕ ਤੌਰ ਤੇ ਨਾਂ ਨੂੰ ਲਿਆਉਣਾ, ਇਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਇਸ ਚੀਜ਼ 'ਚ ਸਕਸੈਸਫੁਲ ਹੋ ਗਏ ਵੀ ਲੋਕ ਲੱਗਦਾ ਕਿ ਇਹੀ ਪਾਰਟੀ ਇੱਕ ਹਿੰਦੂ ਧਰਮ ਦੀ ਰੱਖਿਆ ਕਰ ਸਕਦੀ ਆ। ਇਹ ਬਿਲਕੁਲ ਮਹਿਜ ਗਲਤ।